ਮਹਾਰਾਜ ਕਹਿੰਦੇ ਰੱਬ ਨੂੰ ਚੇਤੇ ਕਰਨਾ ਹੈ ਤੇ ਦਿਨ ਰਾਤ ਕਰਕੇ ਕਰ ਲੈ। ਇਹ ਸਮਾਂ ਹੈ, ਸਮਾਂ ਬੜਾ ਕੀਮਤੀ ਹੈ। ਇਹ ਸਮਾਂ ਜਾਤ ਅਵਸਰ ਬੀਤ, ਇਹ ਬੀਤਦਾ ਜਾਂਦਾ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ। ਦਿਨ ਕਰਕੇ, ਪਹਿਰਾਂ ਕਰਕੇ, ਘੜੀਆਂ ਕਰਕੇ ਉਮਰ ਘਟਦੀ ਹੈ ਤੇ ਸਰੀਰ ਦੀ ਬਣਤਰ ਵਿੱਚ ਫਰਕ ਪੈਂਦਾ ਜਾਂਦਾ। ਇਸ ਕਰਕੇ ਮਹਾਰਾਜ ਕਹਿੰਦੇ ਇਹ ਪਿਆਰਿਆ, ਵਾਹਿਗੁਰੂ ਦਾ ਸਿਮਰਨ ਕਰਨ ਵਾਸਤੇ ਨਿਮਖ ਨਾ ਕੀਜੈ ਢੀਲਾ। ਇਹ ਕੱਖ ਦੇ ਫਰਕ ਨੇ ਜਿੰਨਾ ਸਮਾਂ ਵੀ ਢਿੱਲ ਨਾ ਕਰ, ਮਹਾਰਾਜ ਦੇ ਨਾਮ ਵਿੱਚ, ਸਿਮਰਨ ਵਿੱਚ ਜੁੜ ਜਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।